ਇਕ ਸਵਾਲ ਹੀ ਬਹੁਤ ਵੱਡਾ ਇਸ ਸਿਸਟਮ ਤੇ ਅਸੀਂ ਕਹ ਸਕਦੇ ਹਾਂ ਹਰ ਮੁੰਡੇ ਨੂੰ ਰਾਈਟ ਹੈ ਬੋਲਣ ਦਾ ਕਿ ਕੀ ਆਨਲਾਈਨ ਆਰਡਰ ਵਿੱਚ ਜਦੋਂ ਸਵੇਰੇ 10:30 ਵਜੇ ਆਰਡਰ ਕਰਤਾ ਸੀ ਸੁਪਰਡੈਕਟ ਜੇਲ ਪਟਿਆਲਾ ਨੂੰ ਆਰਡਰ ਸੀ ਕਿ ਉਹਦੀ ਕੰਪਲੈਂਸ ਕਰਨੀ ਪੈਂਦੀ ਸੀ ਕਿ ਨਹੀਂ ਪੈਂਦੀ ਸੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਕੀ ਸੈਕੂ ਸੈਂਟਰਲ ਜੇਲ ਪਟਿਆਲਾ ਤੋਂ ਜਿੰਦਰਾ ਹਸਪੀਟਲ ਤੱਕ ਜਾਣ ਨੂੰ ਲੋਅਰ ਆਰਡਰ ਡਿਸਟਰਬ ਹੋ ਸਕਦਾ ਹੈ ਕਿ ਤੁਸੀਂ ਨਹੀਂ ਰਹੇ ਬਸ ਸੋ ਵੀ ਇੱਥੋਂ ਸਗਰੂ ਚੇਤ ਲੈ ਕੇ ਜਾਣ ਤੱਕ ਲੋਆਂ ਦਾ ਟੈਸਟ ਨਹੀਂ ਸੀ ਹੋਇਆ ਜੋ ਸਭ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ ਤੁਸੀਂ ਕੱਪੜੇ ਤਾਰ ਕੇ ਦੱਸੋ ਪਰ ਉਥੇ ਚਲੋ ਲੇਡੀ ਅਫੀਸਰ ਸੀਗੇ ਸਾਡੇ ਮਾਨ ਜੋ ਉਹਨਾਂ ਨੇ ਮੈਨੂੰ ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ ਪਰ ਜਦੋਂ ਉਹਨਾਂ ਨੇ ਆਪਣੇ ਥਨੜੇ ਵਸਤਰ ਤਾਰੇ ਮੈਂ ਕਹਿੰਦਾ ਮੇਰੇ ਅੰਕਾਂ ਨੂੰ ਹੱਥ ਲਾ ਕੇ ਤੂੰ ਕੱਡੇ ਖੜੇ ਹੋਗੇ ਵੀ ਜਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿੰਦੇ ਜੀ ਫੇਕੇ ਰੱਖਤਾ ਫਰਕ ਜੋਤ ਸੇਤਾ ਸੋ ਦਾ ਦਾਇਆ ਸੀ ਜੋ ਬਰੋਟੈਲਿਟੀ ਕਿੱਤੀ ਸੀ ਸਾਨੂੰ ਇਹ ਦਿਖ ਰਿਹਾ ਹੈ ਕਿ ਉਸ ਬਰੋਟੈਲਿਟੀ ਨੂੰ ਸ਼ਪੌਲਟੀ ਉਹਨਾਂ ਦੀ ਜੇਲ੍ਹ ਟ੍ਰਾਂਸਫਰ ਕਰਕੇ ਚਲੋ ਰੋਸ ਸਬੋਸ਼ ਹੋ ਗਿਆ ਕਿਸ ਤਰੀਕੇ ਦੇ ਨਾਲ ਕੱਪੜੇ ਲੁਆਏ ਉੱਪਰਲੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ ਸੁੱਕੇ ਧੰਨ ਤੇ ਮਾਰੇ ਫਿਰ ਉਹਨੂੰ ਗਿੱਲੇ ਧੰਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰੇ ਕੋਈ ਟੌਰ ਤਰੀਕੇ ਬਹੁਤ ਨੇ ਨਾ ਕੋਈ ਸਬਦਾਂ ਘਾਣ ਤੇ ਬਹੁਤ ਜਿਆਦਾ ਐਕਸਪੀਰੀਅੰਸ ਨੇ ਤਾਂ ਭਾਈ ਤਿੰਨ ਕਸ਼ੇਰੇ ਮੇਰੇ ਖੂਨ ਨਾਲ ਲੱਤ ਪੱਕ ਹੋ ਗਈ। ਜਦੋਂ ਆਪਕ ਆਪਾ ਕਸ਼ੇਰੇ ਨੂੰ ਛੋੜਦੇ ਆ ਨਾ ਉਹ ਤਰੀਕੇ ਨਾਲ ਆਪਾ ਉਹਨਾਂ ਦਾ ਖੂਨ ਨਿਚੜਿਆ ਤੇ ਜਿਸ ਤੋੜ ਤਰੀਕੇ ਨਾਲ ਏਡੀ ਮੋਟੀ ਉਹਨਾਂ ਕੇ ਭਾਦੀ ਵੀ ਛੋਟੀ ਸੀ ਜਿਸ ਤਰੀਕੇ ਨਾਲ ਮਨੇ ਕੰਦੀ ਨੂੰ ਫੇਕ ਫੇਕ ਰੱਖਣ ਦੀ ਕੋਸ਼ਿਸ਼ ਕੀਤੀ। ਤਾਂ ਥੱਲੇ ਜਿਹੜਾ ਬੌਂਡ ਹੈ ਪੈਰ 'ਚ ਬੌਂਡ ਕੁ ਕਾਫੀ ਸੈਂਟੀਮੀਟਰ ਹੈ ਤੇ ਉਸ ਤੋਂ ਉੱਪਰ ਦੀ ਗੱਲ ਇਹ ਦੱਸੀ ਹੈ ਕਿ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ। 1:00 ਵਜੇ ਆ 10:00 ਵਜੇ ਤੁਸੀਂ ਕੋਰਟ ਤੇ ਪੇਸ਼ ਕਰਨਾ ਸੀ। 1:00 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਬੈਰਕ ਚ ਰੱਖਿਆ। ਇਹਦਾ ਮਤਲਬ ਫਿਰ ਕਿੱਥੇ ਗਿਆ ਕਰੂ। ਮੈਂ ਸੱਤੋਂ ਮਿਲਾਂ ਫਤਰੀ ਸਾਂਝ ਪਾਈ ਹੈ ਜੀ ਸ਼੍ਰੀ ਵਾਇਰੂ ਜੀ ਕਾ ਖਾਲਸਾ ਸ਼੍ਰੀ ਵਾਇਰੂ ਜੀ ਕੀ ਫਤਿਹ। ਸੋ ਮੈਂ ਦੇਖੋ ਵੈਸੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਮੁਕੰਮਲ ਕਰਦੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਸਾਡਾ ਜਿਕਰ ਅਸੀਂ ਆਪਣੀ ਡਿਊਟੀ ਦੀ ਗੱਲ ਕਰੀਏ ਤਾਂ ਸਾਡੀ ਡਿਊਟੀ ਸਾਡੀਆਂ ਉਹਨਾਂ ਦੇ ਬਲ ਕੋਰਟ ਦੇ ਵਿੱਚ ਪਰ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਵਕੀਲ ਬਾਅਦ ਚ ਪਹਿਲਾਂ ਅਸੀਂ ਆਪਣੇ ਸਿੱਖ ਕੌਮ ਦੇ ਨਾਲ ਅਸੀਂ ਖੜੇ ਆ। ਸੋ ਇਹਦੇ ਕਰਕੇ ਮੈਂ ਸਟਾਰਟਿੰਗ ਇਸ ਗੱਲ ਦੇ ਉੱਪਰ ਕਰੂੰਗਾ ਕਿ ਦੇਖੋ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸ਼ੇਮਫੁਲ ਐਟ ਮੈਂ ਕਹਿ ਸਕਦਾ ਹਾਂ ਜਾਂ ਮੈਂ ਸਟਾਰਟਿੰਗ ਆ ਜੇ ਇਸ ਗੱਲ ਦੇ ਉੱਪਰ ਕਰੂੰਗਾ ਕਿ ਜੋ ਵੀ ਇਨਸੀਡੈਂਟਸ ਇੱਥੇ ਹੋਇਆ ਹੈ ਦੇਖੋ ਮੈਂ ਭਾਈ ਸੰਦੀਪ ਸਣੀ ਦੀ ਜਕਰ ਗੱਲ ਕਰੀਏ ਤਾਂ 100 ट्रायल ਸੀਗੇ ਤੇ 16 ਜੁਲਾਈ 2023 ਤੋਂ ਭਾਈ ਸਾਹਿਬ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਇਸ ਜੇਲ੍ਹ ਦੇ ਵਿੱਚ ਕਨਵਰਟ ਕੀਤਾ ਹੈ ਸਾਡੀਆਂ ਜੇਲ੍ਹ ਅਥਾਰਟिटीज ਨੇ ਪਰ ਮੈਂ ਇੱਕ ਚੀਜ਼ ਦਰੂਰ ਕਹੂੰਗਾ ਕਿ ਦੇਖੋ ਕੋਈ ਵੀ ਸਵਾ ਕੋ 2 ਸਾਲ ਦਾ ਕੋਈ ਵੀ ਉਹਨਾਂ ਦੀ ਕੋਈ ਡਿਸਪਿਊਟ ਕੋਈ ਅਲਟਰਕੇਸ਼ਨ ਮਾਨ ਸਾਹਿਬ ਆਏ ਨੇ ਬਹੁਤ ਬਹੁਤ ਮੈਂ ਉਹਨਾਂ ਨੂੰ ਮੈਂ ਇਸ ਗਲਤੀ ਬਤਾਈ ਜਾਨਾ ਕਿ ਮਾਨ ਸਾਹਿਬ ਨੇ ਜਿੱਥੇ ਜਿੱਥੇ ਵੀ ਧੱਕਾ ਹੋਇਆ ਉੱਥੇ ਜਾ ਕੇ ਹਾ ਦਾ ਨਾਰਾ ਮਾਰਿਆ ਹੈ ਮੈਂ ਇਹ ਕਹੂੰਗਾ ਕਿ ਕੋਈ ਵੀ ਡਿਸਪਿਊਟ ਕੋਈ ਆਲਟਰਕੇਸ਼ਨ ਭਾਈ ਸੰਦੀਪ ਸਿੰਘ ਸਣੀ ਦੇ ਸਾਹਮਣੇ ਨਹੀਂ ਆਈ ਚਲੋ ਜਿਹੜੇ ਦੂਸਰੇ ਕੋਈ ਐਨਕਾਉਂਟਰ ਕੇਸ ਚ ਫੇਕ ਐਨਕਾਉਂਟਰ ਕੇਸ ਦੇ ਵਿੱਚ ਤਿੰਨ ਪੁਲਿਸ ਅਫੀਸ਼ੀਅਲਸ ਕਨਵਿਕਟਡ ਨੇ ਹੁਣ ਕੋਰਟਸ ਵੱਲੋਂ ਕਨਵਿਕਟ ਕੀਤੇ ਗਏ ਨੇ ਸੋ ਉਹਨਾਂ ਦੇ ਨਾਲ ਜੋ ਹਾਦਸਾ ਹੋਇਆ ਸਬਸੀਕੁਐਂਟਲੀ ਰੂਲ ਆਪ ਕਰਾਂਗੇ ਪਰ ਐਫ ਆਈ ਆਰ ਤ੍ਰਿਪੜੀ ਪੁਲਿਸ ਸਟੇਸ਼ਨ ਵੱਲੋਂ ਅਰਾਦਾ ਕਤਲ ਭਾਈ ਸੰਦੀਪ ਸਿੰਘ ਸਣੀ ਦੇ ਖਿਲਾਫ ਦਰਜ ਕੀਤਾ ਗਿਆ ਹੈ ਸੋ ਕੀ ਇਸ ਸਿਗਨਸੀ ਭਾਈ ਸਾਹਿਬ ਨੂੰ ਪਹਿਲੀ ਗੱਲ ਸਭ ਤੋਂ ਵੱਡਾ ਸਵਾਲ ਹੈ ਲੀਗਲ ਗੱਲ ਕਰਾਂਗੇ ਕਿ ਕੀ ਫੇਕ ਇਨਕਾਊਂਟਰ ਕੇਸਿਸ ਜਿਹੜੇ ਕੁਝ ਲੋਕ ਨੇ ਕੀ ਉਹਨਾਂ ਨੂੰ ਸੈਪਰੇਟ ਤੌਰ ਦੇ ਉੱਪਰ ਸਪੈਸੀਫਿਕ ਅਥਾਰਟिटीज ਨੇ ਤੁਸੀਂ ਸੈਪਰੇਟ ਰੱਖੋ ਹਾਊ ਇਟ ਕੈਨ ਪੋਸੀਬਲ ਵੀ ਆਰ ਉਹ ਇਕੱਠੇ ਕਿਵੇਂ ਕੀਤੇ ਗਏ ਬਹੁਤ ਵੱਡੇ ਸਵਾਲ ਨੇ ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਮੈਨੂੰ ਲੱਗਦਾ ਸ਼ਾਇਦ ਜੇਲ ਅਥਾਰਟिटीज ਦਾ ਅਲ੍ਹਾ ਅਫੀਸਰ ਜਾਦਾ ਚੰਗੇ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ ਸੋ ਮੈਂ ਗੱਲ ਕਰਦਾ ਹਾਂ ਕਿ ਉਸ ਦਿਨ ਮੈਂ ਹਜੇ ਉਹਦੀ ਮੈਡਿਟ ਦੇ ਉੱਪਰ ਨਹੀਂ ਜਾਣਾ ਸੋ ਸਬਸਿਕਵੈਂਟਲੀ ਪੱਛਾ ਇੱਕ ਦਿੱਤਾ ਹੈ 233 ਉਹ ਤੇ ਮੈਡੀਕਲ ਕੇਅਰ ਉਹਨਾਂ ਤਿੰਨਾਂ ਰਿਟਾਇੰਡ ਪੁਲਿਸ ਆਫਸਰਸ ਨੂੰ ਦਿੱਤੀ ਗਈ ਹੈ ਕਿ ਸਾਨੂੰ ਕੌਨਸਟੀਟਿਊਸ਼ਨਲ ਅਧਿਕਾਰ ਨਹੀਂ ਸੀ ਆਰਟੀਕਲ 21 ਰਾਈਟ ਟੂ ਲਾਈਫ ਕਹਦੇ ਲਈ ਹੈ ਰਾਈਟ ਟੂ ਲਾਈਫ ਇਸਕਾ ਕੀ ਬਣਾਇਆ ਹੈ ਵਿਦ ਜੇਕਰ ਕੋਈ ਵੀ ਭਾਵੇਂ ਅੰਦਰ ਟ੍ਰੈਲ ਭਾਵੇਂ ਕਨਵਿਕਟਡ ਹੈ ਉਹਦੇ ਰਾਈਟਸ ਜਿਹੜੇ ਨੇ ਉਹ ਭਾਵੇਂ ਤੁਸੀਂ ਉਹਨੂੰ ਜੁਡੀਸ਼ੀਅਲ ਇਨਸਟੇਲ ਲੋਕਅਪ ਚ ਕਰ ਲਿਆ ਪਰ ਰਾਈਟਸ ਕਿਤੇ ਨਾ ਕਿਤੇ ਸਾਡੇ ਜਿਹੜੇ ਨੇ ਉਹ ਸਟੈਂਡ ਕਰਦੇ ਨੇ ਉਹ ਭਾਵੇਂ ਅਸੀਂ ਅੱਜ ਲੋਕਅਪ ਦੇ ਵਿੱਚ ਵੀ ਆ ਗਏ ਹਾਂ ਸੋ ਕਿਉਂ ਤੁਸੀਂ ਉਹਨਾਂ ਨੂੰ ਕੋਈ ਮੈਡੀਕਲ ਕੇਅਰ ਇਹ ਗੱਲ ਪ੍ਰੈਮਰ ਸਾਹਿਬ ਸਾਹਮਣੇ ਆਈ ਕਿ ਤੁਸੀਂ ਉਹਨਾਂ ਤਿੰਨਾਂ ਨੂੰ ਮੈਡੀਕਲ ਕੇਅਰ ਦਿੱਤੀ ਐਕਸਟਰਾ ਮੈਡੀਕਲ ਕੇਅਰ ਦੇਨਲੀਵ ਜੰਗੜਾ ਹਸਪੀਟਲ ਪਟਿਆਲੇ ਭੇਜਤਾ ਰੀਅਲੀ ਬਿਲਕੁਲ ਠੀਕ ਕੀਤਾ ਉਹਨਾਂ ਨੂੰ ਭੇਜਣਾ ਚਾਹੀਦਾ ਸੀ ਪਰ ਮੇਰਾ ਸਵਾਲ ਇਸ ਗੱਲ ਦਾ ਹੈ ਕਿ ਭਾਈ ਸੰਦੀਪ ਸਣੀ ਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਹੁਣ ਮੈਂ ਜਿੰਨੀ ਗੱਲ ਕਹਾਂਗਾ ਮੈਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗਾ। ਕੋਈ ਵੀ ਗੱਲ ਪੈਰਾਮੀਟਰਸ ਤੋਂ ਬਾਹਰ ਰੱਖ ਕੇ ਨਹੀਂ ਕਰਾਂ। 10 ਤਰੀਕ ਤੋਂ ਲੈ ਕੇ 12 ਤਰੀਕ ਨੂੰ ਕਿਸੇ ਐਡਵੋਕੇਟ ਸਾਹਿਬ ਨੂੰ ਕਿਸੇ ਪਰਿਵਾਰ ਨੂੰ ਮਿਲਣ ਦੀ ਜਕਰ ਨਹੀਂ ਪਰਮਿਸ਼ਨ ਦਿੱਤੀ। ਤਾਂ ਫਿਰ ਜਾ ਕੇ ਅਸੀਂ ਔਨਰੇਬਲ ਕੋਰਟ ਤੋਂ ਜਾ ਕੇ ਦਰਵਾਜ਼ਾ ਖੜਕਾਇਆ। ਫਿਰ ਉਹਨਾਂ ਨੇ ਜਿਵੇਂ ਹੁਣ ਆਪਾਂ ਗੱਲ ਨੂੰ ਕੰਡੇ ਥੋੜਾ ਸ਼ੋਰਟ ਕਰੀਏ ਕੱਲ ਉਹਨਾਂ ਨੇ ਇੱਕ ਆਰਡਰ ਪਾਸ ਕਰਤਾ। ਤੁਸੀਂ ਇਮੀਡੀਏਟਲੀ ਭਾਈ ਸੰਦੀਪ ਸਾਣੀ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤੁਸੀਂ ਜਾ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਐਸ ਐਮਓ ਸਾਭ ਦੀ ਇੱਕ ਵਾਈ ਦੇ ਵਿੱਚ ਡਾਕਟਰਸ ਦਾ ਪੈਨਲ ਬਿਠਾਇਆ ਬੋਰਡ ਬਿਠਾਇਆ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਡਾਕਟਰਸ ਦੇ ਪੈਨਲ ਦੇ ਵਿੱਚ ਜਾਂ ਬੋਰਡ ਚ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਉਣ ਦੀ ਬਜਾਏ ਸਟਰੀ ਇਹ'ਸ ਵੈਰੀ ਅਨਫੋਰਚੂਨੇਟ ਅਗੇਨ ਆਈ ਏਮ ਯੂਜ਼ਿੰਗ ਦਾ ਵਰਡ ਕਿਉਂ ਕਰੇ ਕਿਉਂਕਿ ਉਹਨਾਂ ਨੂੰ ਹੋਨਰੇਬਲ ਕੋਰਟ ਨੇ ਆਰਡਰ ਪਾਇਆ ਕਿ ਯਾਰ ਤੁਸੀਂ ਇਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤਾਂ ਜੋ ਜਿਹੜਾ ਵੀ ਕੋਈ ਤਸੱਦਦ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਰੂਨ ਆਊਟ ਹੋਵੇ ਫਾਈਂਡ ਆਊਟ ਹੋਵੇ ਉਹਨਾਂ ਨੂੰ ਜਾ ਕੇ ਇਸ ਸਟੇਟੋਪੇ ਮੈਡੀਕਲ ਉਹਨਾਂ ਨੂੰ ਸਾਰਾ ਐਗਜ਼ਾਮਿਨ ਕਰਦੇ ਉਹਨਾਂ ਨੂੰ ਜਾ ਕੇ ਸੰਗਰੂਰ ਡਿਸਟ੍ਰਿਕਟ ਜੇਲ ਸੈਂਟਰਲ ਜੇਲ ਚੋਂ ਕੱਢ ਕੇ ਸੰਗਰੂਰ ਡਿਸਟ੍ਰਿਕਟ ਜੇਲ ਜਾ ਕੇ ਟਰਾਂਸਫਰ ਕੀਤਾ ਗਿਆ ਹੁਣ ਇਹ ਆਰਡਰਸ ਕਿਹਨੇ پاس ਕੀਤੇ ਨੇ ਹਰ ਲਾ ਅਫੀਸਰਸ ਨੇ ਡੀਜੀਪੀ ਏਡੀਜੀਪੀ ਜੇਲਸ ਨੇ ਕਿਤੇ ਡੀਆਈਜੀ ਜੇਲਸ ਨੇ ਕਿਤੇ ਕਿ ਉਹਨਾਂ ਨੇ ਕਿਹਾ ਹੁਣ ਸਾਡੇ ਉਥੇ ਰਿਪਲਾਈ ਕੀ ਦੇ ਰਹੇ ਨੇ ਕੋਰਟ ਚ ਕਹਿੰਦੇ ਜੀ ਅਸੀਂ ਤਾਂ ਨਹੀਂ ਮੈਡੀਕਲ ਅਸੀਂ ਉਹਨਾਂ ਦਾ ਐਗਜ਼ਾਮਿਨ ਕਰ ਰਹੇ ਕਿਉਂਕਿ ਹੋ ਸਕਦਾ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਕੀ ਇਥੋਂ ਸੈਂਟਰਲ ਜੇਲ ਪਟਿਆਲਾ ਤੋਂ ਜਿੰਦਰਾ ਹਸਪੀਟਲ ਤੱਕ ਜਾਣ ਨੂੰ ਲਾ ਐਂਡ ਆਰਡਰ ਡਿਸਟਰਬ ਹੋ ਸਕਦਾ ਹੈ ਕਿ ਤੁਸੀਂ ਨਹੀਂ ਰਿਹਾ ਬਸ ਸੋ ਵੀ ਇੱਥੋਂ ਸਰਗਰੂਲ ਜੇਲ੍ਹ ਤੇ ਲੈ ਕੇ ਜਾਣ ਤੱਕ ਲੋਆਂ ਗੋਟੇ ਟਸਟ ਨਹੀਂ ਸੀ ਹੋਇਆ ਜਦੋਂ ਅਸੀਂ ਕੱਲ ਫਿਰ ਦੁਪਹਿਰੇ 2 ਵਜੇ ਕਿਉਂਕਿ ਮੈਂ ਵੀ ਇੱਕ ਤੈਯਾ ਮਾਰ ਲਿਆ ਸੀ ਮੈਂ ਆਪਣੇ ਵਕੀਲਾਂ ਨੂੰ ਕਿਹਾ ਮੈਂ ਹਿਰਤੇ ਇੱਕ ਗੱਲ ਇਹ ਮੈਂ ਕਿਹਾ ਹੁਣ ਜਿੱਥੇ ਆਪਾਂ ਖੜੇ ਆ ਨਾ ਇਹ ਹਿਲਣਾ ਨਹੀਂ ਮੈਂ 2 ਵਜੇ ਵਕੀਲਾਂ ਦੀ ਪਰਮਿਸ਼ਨ ਦੀ ਐਪਲੀਕੇਸ਼ਨ ਅਸੀਂ ਜਦੋਂ ਉਹਨਾਂ ਬਿਲ ਕੋਰਟ ਦੇ ਵਿੱਚ ਜਾ ਰਹੇ ਹਾਂ ਵੀ ਸਾਨੂੰ ਤਾਂ ਐਟਲੀਸਟ ਫੈਮਿਲੀ ਮੈਂਬਰਸ ਨੂੰ ਪਰਮਿਸ਼ਨ ਦਵੋ ਤੇ ਉੱਥੇ ਜਾ ਕੇ ਸਾਹਮਣੇ ਗੱਲ ਆਈ ਕਿ ਜੇ ਸਾਡੇ ਵਾਸਤੇ ਰੀਅਲੀ ਇਟਸ ਵੈਰੀ ਸ਼ੌਕਿੰਗ ਕਿ ਪਤਾ ਲੱਗਿਆ ਕਿ ਉਹ ਤਾਂ ਯਾਰ ਉਹਨਾਂ ਦੀ ਤਾਂ ਜੇਲ੍ਹ ਟਰਾਂਸਫਰ ਕਰਤੀ ਮੈਨੂੰ ਇਹ ਦੱਸਿਆ ਜਾਵੇ ਇੱਕ ਸਵਾਲ ਹੀ ਬਹੁਤ ਵੱਡਾ ਇਸ ਸਿਸਟਮ ਤੇ ਅਸੀਂ ਕਾ ਸਕਦੇ ਹਰ ਮਗਰ ਨੂੰ ਰਾਈਟ ਹੈ ਬੋਲਣ ਦਾ ਕਿ ਕੀ ਉਹਨਾਂ ਦੇ ਕੋਰਟ ਨੇ ਜਦੋਂ ਸਵੇਰੇ 10:30 ਵਜੇ ਆਰਡਰ ਕਰਤਾ ਸੀ ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਆਰਡਰ ਸੀ ਕਿ ਤੁਹਾਡੀ ਕੰਪਲੈਂਸ ਕਰਨੀ ਬਣਦੀ ਸੀ ਕਿ ਨਹੀਂ ਬਣਦੀ ਸੀ ਕੀ ਫਿਰ ਮੈਥੋਂ ਕੀ ਅਸੀਂ ਲਈਏ ਇੱਥੋਂ ਕੀ ਸਾਨੂੰ ਦਿਖ ਰਿਹਾ ਹੈ ਕਿ ਜੋ ਤੁਸੀਂ ਤਸੱਦਦ ਘਟਾਇਆ ਸੀ ਜੋ ਬਰੂਟੈਲਿਟੀ ਕੀਤੀ ਸੀ ਸਾਨੂੰ ਇਹ ਦਿਖ ਰਿਹਾ ਹੈ ਕਿ ਉਸ ਬਰੂਟੈਲਿਟੀ ਨੂੰ ਛੁਪਾਉਣ ਲਈ ਉਹਨਾਂ ਦੀ ਜੇਲ੍ਹ ਟਰਾਂਸਫਰ ਕਰਕੇ ਚਲੋ ਨੂੰ ਸਦਗੋਸ਼ ਛੱਡਿਆ ਗਿਆ ਅਸੀਂ ਫਿਰ ਕਿਉਂਕਿ ਲੀਗਲ ਪੈਰਾਮੀਟਰਸ ਦੇ ਆਕੇ ਗੱਲ ਕਰਾਂਗੇ ਅਸੀਂ ਐਪਲੀਕੇਸ਼ਨ ਪੁਟ ਅਪ ਕੀਤੀ ਵੀ ਇਮੀਡੀਏਟਲੀ ਜੇਲ੍ਹ ਸੁਪਰਡੈਂਟ ਸੰਗਰਮ ਨੂੰ ਟੈਕ ਕਰੋ ਵੀ ਪ੍ਰੋਡਕਸ਼ਨ ਗ੍ਰੰਟ ਤੇ ਸਵੇਰੇ 10 ਵਜੇ ਕੋਰਟ ਤੇ ਲੈ ਕੇ ਹੋਣ ਤੇ ਫਿਰ ਉਹਨਾਂ ਦਾ ਮੋਆਇਨਾ ਕਰਾਇਆ ਜਾਵੇ ਰਾਈਟਲੀ ਜਦੋਂ ਸਭ ਨੇ ਫੇਰ ਆਰਡਰ ਕੀਤਾ ਜੇਲ੍ਹ ਸੁਪਰਡੈਂਟ ਨੂੰ 3:30 ਵਜੇ ਨਾਲ ਸ਼ਿਭਰਾਜ ਬਹੁਤ ਮਜਰਾ ਕਮਲ ਅਰੀ ਅਸੀਂ ਸਾਰੇ ਇਕੱਠੇ ਕਿਉਂਕਿ ਟੀਮ ਸਾਰੀ ਸੀਗੀ ਸੋ ਉਹਨਾਂ ਨੇ ਜਸਤਪ ਸਿੰਘ ਨੇ ਲੇਟ ਇਵਨਿੰਗ ਇੱਕ ਆਰਡਰ پاس ਕੀਤਾ ਕਿ ਤਾ ਕਿ ਸਵੇਰੇ 10 ਵਜੇ ਮੇਰੇ ਕੋਲ ਚਲਿਆ ਆ ਕੇ ਹਾਜ਼ਰ ਕਰੋ ਤਾਂ ਜੋ ਮੈਂ ਫਕਰ ਜਿਹੜਾ ਉਹਦਾ ਤੁਸੀਂ ਕਹਿੰਦੇ ਹੋ ਲੀਗਲ ਉਹਨਾਂ ਜਿਹੜੇ ਰੈਮਡੀਜ਼ ਨੇ ਉਹ ਵੇਲ ਕਰ ਸਕਾਂ ਤਾਂ ਜੋ ਅਸੀਂ ਮੌਈਨਾ ਕਰਾ ਸਕੀਏ ਦੁੱਧ ਦਾ ਬੋਤੇ ਪਾਣੀ ਦਾ ਪਾਣੀ ਨਿਕਲਦੇ ਸੋ ਸਵੇਰੇ ਫਤ 10 ਵਜੇ 9:30 ਵਜੇ ਮੈਨੂੰ ਲੋੜ ਤਾਂ ਵੀ ਅਸੀਂ ਆਪਣੀ ਟੀਮ ਲੈ ਕੇ ਅਸੀਂ ਆਨਰੇਟਡ ਕੋਰਟ ਦੇ ਵਿੱਚ ਆ ਗਏ ਪਰ ਸਬਸਿਕਵੈਂਟਲੀ ਰੀਅਲੀ ਅਗੇਨ ਵੈਰੀ ਅਨਫੋਰਚੂਨੇਟ ਕਿ 10:30 ਵਜੇ ਤੱਕ ਮਾਨਯੋਗ ਸੁਪਰਟੈਂਟ ਜੇਨ ਸੰਗਰੂ ਨੇ ਮੈਨੂੰ ਨਹੀਂ ਪਤਾ ਹੋਣਾ ਜੇ ਪਿੱਛੇ ਕੀ ਰੀਜਨਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਨ ਦੀ ਬਜਾਏ ਉਹਨਾਂ ਨੂੰ ਸ਼ੌਧਰੂ ਜੇਲ੍ਹ ਚ ਰੱਖਣਾ ਹੀ ਬਿਹਤਰ ਸਮਝਿਆ ਹੁਣ ਇਹਦੇ ਉੱਤਰ ਕੀ ਨੇ ਇਸ ਗੱਲ ਤੇ ਮੈਂ ਕੀ ਸਮਝਾਂ ਇਸ ਗੱਲ ਤੋਂ 10:30 ਵਜੇ ਜੱਟ ਸਾਹਿਬ ਨੇ ਫਿਰ ਵੀਸੀ ਕਹਿੰਦੇ ਵੀ ਫਿਰ ਆਪਾਂ ਹੁਣ ਵੀਸੀ ਤੇ ਲੈਨੇ ਆ ਔਰ ਵੀ ਸੀ ਤੇ ਜੁੜੋ ਉਹਨਾਂ ਨੂੰ ਲਿਆ ਭਾਈ ਸੰਦੀਪ ਸਿੰਘ ਸਣੀ ਨੇ ਲੋ ਨੂੰ ਘਟੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ ਗਏ ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ ਜੱਟ ਸਾਹਿਬ ਨੂੰ ਦੱਸਿਆ ਔਰ ਮੈਂ ਨਹੀਂ ਗੱਲ ਕਰ ਰਿਹਾ ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ کورٹ ਚ ਜਿੱਥੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਇਸ ਲੈਵਲ ਦਾ ਤਸੱਦੂ ਹਟਾਇਆ ਹੈ ਮੇਰੇ ਨਾਲ ਬਰੂਟੈਲਿਟੀ ਇਸ ਲੈਵਲ ਦੀ ਕੀਤੀ ਹੈ ਔਰ ਜਦੋਂ ਦੱਸ ਰਹੇ ਸੀ ਜੱਟ ਸਾਹਿਬ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ ਤੁਸੀਂ ਕਪੜੇ ਤਾਰ ਕੇ ਦੱਸੋ ਪਰ ਉੱਥੇ ਚਲੋ ਲੇਡੀ ਅਫੀਸਰ ਸੀਗੇ ਸਾਡੇ ਮਾਨਜੋਗ ਉਹਨਾਂ ਨੇ ਮੈਨੂੰ ਮੇਰੀ ਟੀਮ ਨੂੰ ਤੇ ਪੀਪੀ ਸਰ ਨੂੰ ਕਿਹਾ ਵੀ ਪੀਪੀ ਸਾਫ ਦੇਖੋ ਤੁਸੀਂ ਪਰ ਜਦੋਂ ਉਹਨਾਂ ਨੇ ਆਪਣੇ ਥਰੜੇ ਵਸਤਨ ਤਾਰੇ ਮੈਂ ਕਹਿੰਦਾ ਮੇਰੇ ਅੰਨਾਂ ਨੂੰ ਹੱਥ ਲਾ ਕੇ ਦੂਨ ਕੱਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿੰਦੇ ਜਾਂ ਵੀ پھੇਕੇ ਰੱਖਤਾ ਫੜਕੇ ਪਰ ਮੈਂ ਗੱਲ ਮੈਨੂੰ ਕੋਈ ਗਰੇਜ ਨਹੀਂ ਇਸ ਕਾਲ ਚ ਕਹਿਣ ਚਾਹਉ ਵੀ ਸਬਸੀਕੁਐਂਟਲੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਹੋ ਗਈ ਬਿਲਕੁਲ ਸਟ੍ਰੇਟ ਮੱਟਰ ਕੋਡ ਹੋਇਆ ਜੱਸਾ ਦੇ ਲਈ ਸਾਡਾ ਆਰਡਰ ਕੀਤਾ ਵੀ ਵਕੀਲ ਸਾਹਿਬ ਤੁਹਾਡੀਆਂ ਆਰਟੀਕਲ 22 ਲੀਗਲ ਅਸਿਸਟੈਂਸ ਮਾਲਸਾ ਬੈਠੇ ਨੇ ਬਹੁਤ ਰਿਸਪੈਕਟੇਬਲ ਨੇ ਬਹੁਤ ਕਦਰੇ ਨਾਲ ਅਹ ਉਹਨਾਂ ਕੋਲੋਂ ਸਾਡੇ ਬੋਂ ਮੈਂ ਸੌਰੀ ਮੈਂ ਸਾਡੇ ਸਭ ਤੋਂ ਸਾਡੀ ਮਹਾਨ ਹਸਤੀ ਸਾਡੇ ਕੌਮ ਦੀ ਜੱਸਦਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਮਿੱਠੇ ਨੇ ਸੌਂਕਰ ਉਹ ਨਹੀਂ ਨੇ ਉਵੇਂ ਜਿੰਨੇ ਵੀ ਤੁਸੀਂ ਸਾਰੇ ਸਾਡੇ ਲਈ ਉਹ ਨਹੀਂ ਸਾਡੇ ਅਸੀਂ ਕੌਮ ਦੇ ਹੀ ਬੰਦੇ ਆ ਕੋਈ ਉਹ ਬਾਹਰ ਤੋਂ ਜਿਵੇਂ ਆਪਾਂ ਕਹਿ ਦੇਣਾ ਵੀ ਕਾਲਾ ਕੋਟ ਹੈ ਤਾਂ ਸਾਰਾ ਬਾਅਦ ਹੀ ਗਰਨਲ ਦੀਨ ਅਸੀਂ ਵਕੀਲ ਆ ਜਾਓ ਦੂਸਰੀਆ ਤੀਸਰੀਆ ਗੱਲਾਂ ਨਹੀਂ ਸੋ ਮੈਂ ਗੱਲ ਨੂੰ ਕੰਟੀਨਿਊ ਕਰਦਾ ਵੀ ਉਸ ਤੋਂ ਬਾਅਦ ਅਸੀਂ ਸਾਨੂੰ ਆਨਰੇਬਲ ਕੋਰਟ ਨੇ ਕਿਹਾ ਵੀ ਆਰਟੀਕਲ 22 ਲੀਗਲ ਅਸਿਸਟੈਂਸ 41 ਡੀ ਪੜ੍ਹ ਲਓ ਤੁਸੀਂ ਪੁਰਾਣੇ ਕਾਨੂੰਨ ਦਾ ਮਾਨ ਸਾਹਿਬ ਨਵੇਂ ਕਾਨੂੰਨ ਚ 38 ਬੀ ਐਨ ਐਸਐਸ ਉਹ ਕਹਿੰਦੇ ਕਿ ਤੁਸੀਂ ਅਪੈਕਸ ਕੋਰਟ ਕਹਿੰਦੀ ਜੀ ਤੁਸੀਂ ਵਕੀਲਾਂ ਨੂੰ ਲੀਗਲ ਰੀਕੋਰਸ ਕੀ ਲੈਣਾ ਕੀ ਲੀਗਲ ਸਿਸਟੈਂਸ ਲੈਣੀ ਹੈ ਤੁਸੀਂ ਕਿਸੇ ਨੂੰ ਰੈਸਟ੍ਰੇਨ ਨਹੀਂ ਕਰ ਸਕਦੇ ਅਸੀਂ ਜੋਸਾਬ ਨੇ ਸਾਡਾ 4 ਬਕਲਾਂ ਦਾ ਆਰਡਰ ਪਾਸ ਕੀਤਾ ਤੁਸੀਂ ਇੱਕ ਚੀਜ਼ ਦੇਖੋ ਕਿ ਕਿਸ ਹੱਦ ਤੱਕ ਖਲਾਫ ਪਹੁੰਚੇ ਨੇ ਵੀ ਅਸੀਂ ਜੇਕਰ ਮੈਨੂੰ ਕਿਤੋਂ ਕਿਸੇ ਕੋਰਟ ਤੋਂ ਮੈਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਜੇਕਰ ਮੇਰੇ ਕੋਲ ਲਾਇਸੈਂਸ ਮੈਨੂੰ ਬਾਹਰ ਤੋਂ ਸਰ ਨੇ ਦਿੱਤਾ ਹੈ ਤਾਂ ਮੈਂ ਕਿਸੇ ਵੀ ਕੇਸ ਤੇ ਡਿਊਰਿੰਗ ਦੀ ਕਨਸਟੈਂਟ ਇਨਵੈਸਟੀਗੇਸ਼ਨ ਹੌਲ ਕੋਰਟਸ ਤੋਂ ਫਿਰ ਇਨਵੈਸਟੀਗੇਸ਼ਨ ਤੇ ਜੁਡੀਸ਼ਲ ਮੌਕਾ ਤੇ ਸਿਰਫ ਆਪਣਾ ਜਾ ਕੇ ਮੈਂ ਵਕਾਲਤਨਾਮਾ ਤੇ ਆਪਣਾ ਨਾਮ ਦੱਸਣਾ ਤੇ ਮੈਨੂੰ ਬੁਲਾਉਂਦਾ ਫਰਜ਼ੀ ਪਰ ਇਸ ਕੇਸ ਚ ਮੈਨੂੰ ਆਨਰੇਬਲ ਕੋਰਟ ਤੋਂ ਆਰਡਰ ਅਬਟੇਨ ਕਰਨਾ ਪਿਆ ਮੈਂ ਆਰਡਰ ਲਿਆ ਆਰਡਰ ਲੈ ਕੇ 1:05 ਤੇ 1 ਤੋਂ 1.5 ਦਾ 1 ਘੰਟਾ ਦਾ ਸਾਡਾ ਆਰਡਰ ਸੀ 1:05 ਤੇ ਅਸੀਂ ਖੜੇ ਆ 30 ਮਿੰਟ ਮੈਨੂੰ ਵੇਟ ਕਰਾਇਆ ਗਿਆ ਸਿਰਫ ਬਾਹਰ ਖਿਲਾੜਿਆ ਧੁੱਪ ਚ ਵੀ ਇਹਨੂੰ ਜਲੇਰ ਕਰਾ ਤਾਂ ਜਿੱਥੋਂ ਬਾਹਰ ਚਲੇ ਜਾ ਮੈਂ 1:27 ਤੇ ਜੇਲ ਸੁਪਰਡੈਂਟ ਸਾਹਿਬ ਨੂੰ ਫੋਨ ਕੀਤਾ ਮੈਂ ਕਿਹਾ ਜੇਲ ਸੁਪਰਡੈਂਟ ਸਾਹਿਬ ਮੈਂ ਆਇਆ ਮੇਰੀ ਲੋਫਲ ਕਪੈਸਿਟੀ ਮੈਨੂੰ ਮਿਲਾਓ ਮੈਨੂੰ ਤੁਸੀਂ ਕਿਉਂ ਨਹੀਂ ਮਲਾਉਂਦੇ ਰਹੇ ਕਹਿੰਦੇ ਪੰਜ ਮਿੰਟ ਦੇ ਦੋਸ ਜੇ ਥੋੜੀ ਜੀ ਆਰਡਰ ਦੀ ਕਲੈਰਿਟੀ ਕਰਦੇ ਆਂ ਭਈ ਔਰ ਡੇਢ ਵਜਨ ਦਾ ਹੀ ਸੀ ਮਿੰਟ ਲੱਗੇ ਪਿੱਛੇ 6 ਉਹ 6 ਮਿੰਟ ਚ ਮੈਂ ਕੀ ਮਲੋਕ ਅਪ ਕਰਾਂ ਸਬਸਕੁਐਂਟਲੀ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ ਕਹਿੰਦੇ ਜੀ ਆਰਡਰ ਤਾਂ ਹਰਦੀਪ ਸਿੰਘ ਦਾ ਨਖਾ ਜੀ ਹਰਦੀਪ ਸਿੰਘ ਨੇ ਤਾਂ ਐਪਲੀਕੇਸ਼ਨ ਪਾਈ ਸੀ ਆਰਡਰ ਤਾਂ ਪਾਈ ਸੰਦੀਪ ਸਿੰਘ ਨੂੰ ਮਿਲਣਾ ਹੈ ਸਬਸਕੁਐਂਟਲੀ ਫਿਰ ਜਦੋਂ ਭਾਈ ਫਾਈਨਲੀ ਇਸ ਭਾਈ ਸੰਦੀਪ ਸਿੰਘ ਨੂੰ ਸਾਨੂੰ ਲਾਇਆ ਗਿਆ ਲਗਭਗ 25 30 35 ਮਿੰਟ ਲਾਇਆ ਹੈ ਸੋ ਜਿਹੜੀ ਫਿਰ ਉਹਨਾਂ ਨੇ ਜਿਹੜੀ ਫਿਰ ਕਹਾਣੀ ਸੁਣਾਈ ਆਪਣੀ ਕੁੱਟ ਮਾਰਦੀ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਇਸ ਗੱਤੇ ਕਰੂੰਗਾ ਕਿ ਦੇਖੋ ਇੱਥੇ ਕੋਈ ਇਸ ਤਰੀਕੇ ਦਾ ਮਾਮਲਾ ਨਹੀਂ ਕੋਈ ਕੱਲ ਨੂੰ ਕਹਿ ਦਵੇ ਵੀ ਇੱਥੇ ਆ ਕੇ ਕੋਈ ਵਕੀਲ ਸਭਾਏ ਜਾਂ ਕੋਈ ਇਸ ਤਰੀਕੇ ਦੀ ਪ੍ਰੋਵੋਕੇਟਿਵ ਜਾਂ ਕੋਈ ਇਸ ਤਰੀਕੇ ਦੀ ਸਪੀਚ ਦੇ ਗਏ ਸਟੇਟਮੈਂਟ ਜਾਂ ਕੋਈ ਇਸ ਤਰੀਕੇ ਦੀ ਕਰ ਗਏ ਵੀ ਅੱਜ ਜਦ ਨਾਲ ਕੋਈ ਕਾਨੂੰਨ ਕੋਈ ਪ੍ਰਵੋਕ ਹੋ ਜਾਵੇ ਦੇਖੋ ਮੈਂ ਇੱਕ ਚੀਜ਼ ਨੂੰ ਕਹੂੰਗਾ ਕਿ ਆਪਾਂ ਇਹ ਜਿਹੜੀ ਫਾਈਟੇ ਮਾਨ ਸਾਹਿਬ ਬੈਠੇ ਨੇ ਕਿਉਂਕਿ ਕੋਸ਼ਿਸ਼ ਹੋ ਜੇ ਮੈਂ ਕਰੂ ਗੱਲ ਦਸਾਂਗਾ ਤਾਂ ਬਹੁਤ ਧਾਰਮਿਕ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੇਗੀ। ਮੈਂ ਕਰਕਸ ਕਰਾਂਗਾ ਇਸ ਗੱਲ ਦਾ ਜਦੋਂ ਨਹੀਂ ਆਪਾਂ ਉੱਥੇ ਤੇ ਜਾਵਾਂਗੇ ਕਿਉਂਕਿ ਮੈਨੂੰ ਲੱਗਦਾ ਮੈਂ ਵੀ ਇੱਕ ਆਮ ਬੰਦਾ ਹੀ ਹਾਂ ਘਰ ਤੋਂ ਹੀ ਉੱਠਿਆ ਸੀ ਪਿੰਡਾ ਪੁੰਡਾ ਵਾਲੀ ਬੱਚੇ ਹਾਂ ਸੋ ਮੈਨੂੰ ਇਹ ਲੱਗਦਾ ਵੀ ਜੇ ਮੈਂ ਕੋਈ ਇਸ ਤਰ੍ਹਾਂ ਕੀ ਦੀ ਗੱਲ ਕਰਾਂ ਤਾਂ ਕੱਲ ਨੂੰ ਕੋਈ ਕਵੇ ਯਾਰ ਤੁਸੀਂ ਇਸ ਤਰ੍ਹਾਂ ਕੀ ਦੀ ਸਪੀਚ ਕਰਤੀ ਯਾਰ ਉਹ ਲਾਅ ਐਂਡ ਔਰਡਰ ਡਿਸਟਰਬ ਹੋ ਗਿਆ ਜੀ। ਪਰ ਮੈਂ ਇੱਕੋ ਗੱਲ ਹੀ ਕਹਾਂਗਾ ਕਿ ਜੋ ਆ ਜੋ ਉਹਨਾਂ ਨੇ ਉੱਥੇ ਗੱਲਾਂ ਦਸੀਆਂ ਭਾਈ ਸਾਹਿਬ ਨੇ ਔਰ ਤੁਸੀਂ ਇਹ ਦੇਖੋ ਵੀ ਮੈਨੂੰ ਮੇਰੀ ਟੀਮ ਨੂੰ ਇਸ ਸਟਾਰਟ ਅਪ ਹੀ ਸਾਨੂੰ ਕੱਲਿਆਂ ਨੂੰ ਮੌਕਾ ਦਿੱਤੇ ਦੋ ਡਿਪਟੀ ਜੇਲ ਸੁਪਰਡੰਟ ਸਾਡੇ ਨਾਲ ਬਿਠਾਤੇ ਜਦੋਂ ਭਾਈ ਸਾਹਿਬ ਆਏ ਤੇ ਭਾਈ ਸਾਹਿਬ ਨੂੰ ਮੈਂ ਕਿਹਾ ਮਖਾ ਭਾਈ ਸਾਹਿਬ ਮੈਂ ਆਇਆ ਮੈਂ ਲੋਇਰ ਹਾਂ ਤੁਸੀਂ ਮੈਨੂੰ ਇੱਕ ਇੱਕ ਚੀਜ਼ ਖੋਲ ਕੇ ਦੱਸ ਦਿਓ ਮਸ ਸਾਰਾ ਕੁਝ ਪੁੱਛਣਾ ਕਿਵੇਂ-ਕਿਵੇਂ ਇਨਸੀਡੈਂਟਸ ਹੋਇਆ ਪਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਮਤ ਸਾਰੀ ਖੋਲ ਕੇ ਨਹੀਂ ਦੱਸਾਂਗਾ ਬਹੁਤ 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 ਪੇਨਫੁੱਲ ਹੈ ਜੋ ਕਹਾਣੀ ਬਿਆਨ ਕੀਤੀ ਹੈ ਜੋ ਗਮਾ ਮਾ ਸਾਹਿਬ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਕੱਪੜੇ ਲੁਆਏ ਉੱਪਰੋਂ ਲੈ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ ਸੁੱਕੇ ਧੰਨ ਤੇ ਮਾਰੇ ਫਿਰ ਉਹਨੂੰ ਗਿੱਲੇ ਧੰਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰੇ ਕਿਉਂਕਿ ਟੌਰ ਤਰੀਕੇ ਬਹੁਤ ਨਹੀਂ ਨਾਲ ਕੋ ਤਸੱਦਰ ਢਾਣ ਦੇ ਬਹੁਤ ਜਵਦਾ ਐਕਸਪੀਰੀਅੰਸ ਨਹੀਂ ਤਾਂ ਭਾਈ ਮੰਨਣ ਵਾਲੀਆਂ ਗੱਲਾਂ ਨੇ ਸੋ ਮੈਂ ਜੈਸਟ੍ਰਿਕ ਇਹਨਾਂ ਨੂੰ ਸਾਨੂੰ ਸਾਰੀ ਗੱਲਬਾਤ ਦੱਸੀ। ਪਰ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਉਹ ਇਹ ਸੀ। ਮੈਂ ਖਾ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੇ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਸ਼ੈਰੇ ਮੇਰੇ ਖੂਨ ਨਾਲ ਲਤਪਤ ਹੋ ਗਏ। ਜਦੋਂ ਆਪਾਂ ਆਪ ਕਸ਼ੈਰਾਂ ਨੂੰ ਛੋੜਦੇ ਆ ਨਾ ਉਸ ਤਰੀਕੇ ਨਾਲ ਉਹਨਾਂ ਦਾ ਖੂਨ ਨਿਚੜਿਆ ਤੇ ਜਿਸ ਤੋਂ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਛੋਟੀ ਸੀ। ਜਿਸ ਤਰੀਕੇ ਨਾਲ ਉਹਨਾਂ ਨੇ ਕੰਨੀਓ ਫੇ ਫੇਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤਾਂ ਥੱਲੇ ਜਿਹੜਾ ਬੌਂਡ ਹੈ ਪੈਰ 'ਚ ਬੌਂਡ 0.5 ਸੈਂਟੀਮੀਟਰ ਹੈ ਤੇ ਉਸ ਤੋਂ ਉੱਪਰ ਦੀ ਗੱਲ ਇਹ ਦੱਸੀ ਹੈ ਕਿ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ ਹੌਸਲਾ ਰੱਖੋ ਭਾਜੀ ਪਲੀਜ਼ ਹੌਸਲਾ ਰੱਖੋ ਇਹ ਬੜਾ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਮੈਂ ਇੱਕ ਦਿਨ ਜ਼ਰੂਰ ਕਹਾਂਗਾ ਮਾਨਸਾ ਬੈਠੇ ਨੇ ਜਿੱਥੇ ਤੱਕ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ ਸਾਡੇ ਭਰਾ ਨੇ ਬਹੁਤ ਇਮੋਸ਼ਨਲ ਸਮਾਂ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਪੂਰ ਖੋਪੜੀ ਜਦੋਂ ਪੜਨਰਾ ਹਮਾਰਾ ਸਭ ਦੇ ਫਾਦਰ ਸਾਹਿਬ ਬੈਠੇ ਨੇ ਇਧਰ ਮਾਨ ਸਾਹਿਬ ਨੇ ਸਾਰੇ ਭੈਣ ਭਰਾ ਹੀ ਬੈਠੇ ਆਪਾਂ ਸੋ ਮੇਰਾ ਵੀ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਮਾਨ ਸਾਹਿਬ ਇੱਕ ਗੱਲ ਜ਼ਰੂਰ ਸੁਣਿਓ ਪਲੀਜ਼ ਮੈਨੂੰ ਵੀ ਲੱਗਦਾ ਕਿ ਜਿਵੇਂ ਮੈਂ ਕਾਲਾ ਕੋਟ ਆਪਣਾ ਕਾਰਜ ਉਤਾਰ ਕੇ ਆਇਆ ਔਰ ਮੈਂ ਕੁਦਰਤੀ ਯੂਨੀਫਾਰਮ ਪਾਈਏ ਮਤਲਬ ਆਦਰਵਾਇਜ਼ ਮੈਂ ਸਟਾਰਟਿੰਗ ਆ ਜਿਸ ਗੱਲ ਤੋਂ ਕੀਤੀ ਸੀ ਵੀ ਮੇਰਾ ਮੇਰਾ ਅਧਿਕਾਰ ਕੋਟਾਂ ਚ ਵੱਖਰਾ ਹੈ ਪਰ ਬੀਇੰਗ ਹੈ ਪੰਜਾਬ ਦੇ ਵਿੱਚ ਤਾਂ ਯਾਰ ਅਸੀਂ ਵੀ ਪੰਜਾਬ ਦੇ ਹੀ ਰਹਨਾਂ ਨੇ ਯਾਰ ਅਸੀਂ ਵੀ ਸਿੱਖ ਪਰਵਾਰਾਂ ਦੀ ਯਾਰ ਜਿਹੜਾ ਅਤਿਗੜ ਸਾਹਿਬ ਨੂੰ ਬਲੌਕ ਕਰਦੇ ਆਂ ਜਿਹ ਟੈਕਸ ਛੋਟੇ ਸਹਿਬਜੋਤਾਂ ਦੇ ਨਾਲ ਇਸ ਲੈਵਲ ਦੇ ਤਸੱਦਦ ਹੋਏ ਨੇ ਪਾਪੇ ਵੀ ਵੇਖੀਏ ਵੀ ਕੌਣ ਦੇ ਤਸੱਦਦ ਕਿਸ ਲੈਵਲ ਦੇ ਨੇ ਕਿੱਡੀਆਂ-ਕਿੱਡੀਆਂ ਵੱਡੀਆਂ ਸਾੜੀਆਂ ਸ਼ਾਹਤਾਂ ਨੇ ਸੋ ਮੈਂ ਦੇਖੋ ਜੋ ਮਾਮਲਾ ਹੋਇਆ ਮੈਂ ਇਥੋਂ ਵੀ ਗੱਲ ਕਰਾਂਗਾ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਨਹੀਂ ਸੀ ਹੋਣਾ ਚਾਹੀਦਾ ਕਿਉਂ ਹੋਇਆ ਇਹਦੇ ਤੇ ਵੀ ਸਵਾਲ ਨੇ ਕੀ ਕਾਰਨ ਸਨ ਇਸ ਮਾਮਲੇ ਨੂੰ ਹੋਣ ਦੇ ਪਰ ਜਿਹੜੀ ਗੱਲਬਾਤ ਉੱਥੇ ਹੋਈ ਤੋ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਭਾਜੀ ਸੱਤ ਦੇਣਾ ਮੈਨੂੰ ਲੋਕਅਪ ਚ ਰੱਖਿਆ ਉਹ ਤੇ ਇੱਕ ਸਵਾਲ ਹੈ ਮਾਨ ਸਾਹਿਬ ਬੈਠੇ ਨੇ ਬਹੁਤ ਇੰਪੋਰਟੈਂਟ ਗੱਲ ਮੈਂ ਡਿਸਕਸ ਕਰਨੀ ਹੈ ਅੰਕਲ ਜੀ ਬੈਠੇ ਨੇ ਇੰਪੋਰਟੈਂਟ ਗੱਲ ਕੀ ਹੈ ਕਿ ਜਿੱਥੇ ਇੱਕ ਧੱਕਾ ਹੋਇਆ ਹੈ ਦੇਖੋ ਆਪਾਂ ਆਪਾਂ ਇੰਟਰਨਿਟਸ ਮਤਲਬ ਜਰੂਰ ਮੈਂ ਇਥੇ ਮੈਸੇਜ ਦਵਾਂਗਾ ਕਿ ਪ੍ਰੋਟੈਸਟ ਹੋਇਆ ਜਿੱਥੇ ਰੱਖਿਆ ਸਾਨੂੰ ਅਧਿਕਾਰ ਹੈ ਪ੍ਰੋਟੈਸਟ ਕਰਨ ਦਾ ਪ੍ਰੋਟੈਸਟ ਪੀਸਫੁਲ ਹੋਣਾ ਚਾਹੀਦਾ ਹੈ ਜੋ ਕਿ ਆ ਦੇਖੋ ਇਸ ਤਰੀਕੇ ਦੇ ਨਾਲ ਸਾਰੀ ਸੰਗਤ ਸਾਰੀ ਸੁਣਦੀ ਹੈ ਪੀਸਫੁਲ ਪ੍ਰੋਟੈਸਟ ਕਰ ਸਾਡਾ ਕਨਸਟੀਟਿਊਸ਼ਨਲ ਅਧਿਕਾਰ ਹੈ ਸਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਮੈਂ ਗੱਲ ਕਰਦਾ ਹਾਂ ਕਿ ਜਿਸ ਤੌਰ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਚਲੋ ਅਸੀਂ ਲਾਇਰਜ਼ ਹਾਂ ਲਾਇਰਜ਼ ਐਕ ਕੇਸ ਆਰ ਡਿਊਟੀ ਇਜ਼ ਓਨਲੀ ਟੂ ਪ੍ਰੈਜ਼ੈਂਟ ði ਮੈਟਰ ਬਿਫੋਰ ði ਔਨਰੇਬਲ ਕੋਰਟ ਪੋਜ਼ਿਟਿਵਲੀ ਐਂਡ ði ਰਾਈਟ ਨਾਓ ðiਸ ਇਜ਼ ði ਪੈਰੋਗਰੇਟਿਵ ਆਫ ði ਜੁਡੀਸ਼ੀਅਲ ਆਫਿਸਰਜ਼ ਦਾ ਅਧਿਕਾਰ ਹੈ ਵੀ ਉਹਨਾਂ ਨੇ ਸਾਡੇ ਮਾਨਯੋਗਾਂ ਨੇ ਜਿਹੜੇ ਸਾਡੇ ਆਰਡਰਸ ਪਾਸ ਕਰਨੇ ਨੇ ਪਰ ਇਸ ਕੇਸ ਚ ਮੈਂ ਰੀਅਲੀ ਮੇਰੀ ਕੋਈ ਪਾਕਿਸਤਾਨਾ 18 ਸਾਲ ਦੀ ਉਮਰ ਤੇ ਮਾਨ ਸਰ ਮੈਂ 2007 ਦਾ ਪਾਸੋਂ ਤਾਂ ਇਹ ਪਹਿਲੀ ਦਫਾ ਹੋਇਆ ਵੀ ਜਦੋਂ ਉਹਨਰੇਬਲ ਕੋਰਸ ਵੀ ਆਰਡਰ ਕਰਨਾ ਵੀ ਤੁਸੀਂ ਉਹਨਾਂ ਨੂੰ ਬੋਡੀ ਨੂੰ ਮੈਡੀਕਲ ਚੈੱਕਅਪ ਕਰਾਓ ਦੋੜ ਉਠਾਤੇ ਪਹਿਲਾਂ ਇਹ ਇਸ ਸੈਂਟਰ ਜੇਲ ਪਟਿਆਲਾ ਨੂੰ ਸਤ ਸਿੰਘ ਅਗਲੀ ਫੇਰਾਂ ਸੁਪਰਡੈਂਟ ਜੇਲ ਸੰਗਰੂਰ ਪਰ ਤੁਸੀਂ ਮੈਂ ਕੀ ਕਹਾਂ ਪ੍ਰੂਫਸ ਨੇ ਆਰਡਰ ਕਰਨ ਤੋਂ ਬਾਅਦ ਕੋਰਪਸ ਨੇ ਇਮੀਡੀਏਟਲੀ ਮੇਲਸ ਪਾਈਆਂ ਨੇ ਕਿ ਸਾਡੇ ਆਰਡਰਸ ਦੀ ਕੰਪਲੈਂਸ ਕੀਤੀ ਜਾਵੇ ਜਿਹੜੀ ਜਿਹੜੀ ਸਾਡੇ ਕੋਲ ਕੰਪਲੈਂਸ ਰਿਪੋਰਟਸ ਪਈਆਂ ਨੇ ਉਹ ਕੰਪਲੈਂਸ ਕਰਨ ਦੀ ਬਜਾਏ ਨਾ ਕੰਨ ਕੀਤੀ ਤੇ ਜਿਹੜੇ ਅੱਜ ਉਹਨਾਂ ਨੂੰ ਪ੍ਰੋਡਕਸ਼ਨ ਫਰੰਟ ਤੇ ਲੈ ਕੇ ਆਉਣਾ ਸੀ ਸਵੇਰੇ 10 ਵਜੇ ਕੋਰਪਸ ਹਾਜ਼ਰ ਕਰਨਾ ਸੀ ਨਾ ਅੱਜ ਕੀਤੀ ਜਿਹੜਾ ਮੈਂ ਜਾ ਕੇ ਸੱਚੀ ਮੁੱਠੀ ਆਪਣੀ ਅੱਖੀਂ ਹੀ ਵੇਖਿਆ ਕਿ 1 ਵਜੇ ਦਾ 10 ਵਜੇ ਤੁਸੀਂ ਕੋਰਪਸ ਪੇਸ਼ ਕਰਨਾ ਸੀ 1 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਬੈਰਕ 'ਚ ਰੱਖਿਆ ਇਹਦਾ ਮਤਲਬ ਫਿਰ ਕਿੱਥੇ ਗਿਆ ਕਨੂਨ ਤੁਸੀਂ ਹੁਣ ਇਹ ਸੈਕੰਡ ਅਸਪੈਕਟਸ 'ਤੇ ਉੱਪਰ ਆਪਾਂ ਡਿਸਕਸ ਕਰ ਲੈਨੇ ਆ ਬਹੁਤ ਇੰਪੋਰਟੈਂਟ ਵਿਸ਼ਾ ਹੈ ਕਿ ਜਿਹੜੇ ਜਨ ਅਥਾਰਟिटीज ਨੇ ਮੈਂ ਕਹਿੰਨਾ ਜੀ ਡੀਜੀਪੀ ਜੇਲ ਸਾਹਿਬ ਲੈ ਕੇ ਥੱਲੇ ਤੱਕ ਜਿਹੜਾ ਭਾਵੇਂ ਕਨਸਟੇਬਲ ਰੈਂਕ ਦੇ ਕਿ ਇਹਨਾਂ ਦਾ ਰਾਈਟ ਲਾਅ ਇਹਨਾਂ ਦੀ ਡਿਊਟੀ ਦੀ ਸਾਡੀਆਂ ਮਾਨ ਜੋਬ ਕੋਡਸ ਤੇ ਆਰਡਰਸ ਦੀ ਕੰਪਲੈਂਸ ਕਰਨ ਦੀ ਜੇ ਇਹਨਾਂ ਨੇ ਕੰਪਲੈਂਸ ਨਹੀਂ ਕਰਨੀ ਜੇ ਇਸ ਤਰੀਕੇ ਨਾਲ ਡਿਸਓਬਿਡੀਅੰਸ ਕਰਨੀ ਹੋ ਬਿਲਕੁਲ ਹੀ ਡਿਸਓਬਿਡੀਓਗਿਟਰ ਸੇ ਕਿਉਂਕਿ ਆਪਣੇ ਧਿਆਨ ਚ ਸੀ ਵੀ ਇਹ ਮਾਮਲਾ ਕੋਟ ਪੈ ਰਿਹਾ ਆ ਤੇ ਆਪਾਂ ਜਾਣ ਬੁੱਝ ਗਿਆ ਆਪਾਂ ਨੂੰ ਉਹਨੂੰ ਬਸ ਚ ਬਿਠਾ ਕੇ ਤੇ ਆਪਾਂ ਉੱਥੇ ਸਕੂਰ ਛੱਡ ਕੇ ਆਏ ਸੁਣ ਮੈਂ ਸਿਰਫ ਇਹ ਨਹੀਂ ਕਹਾਂਗਾ ਵੀ ਹੁਣ ਸਟੇਟਮੈਂਟ ਹੋ ਚੁੱਕੀ ਹੈ ਅਸੀਂ ਪੂਰੀ ਮੈਨ ਸ਼ੋਅ ਕਰ ਦਾਂ ਜਿੰਨੇ ਵੀ ਇੱਥੇ ਸੰਗਤ ਹੈ ਮੈਂ ਸ਼ੋਰ ਅਸਰਾ ਦੀ ਕਰਦਾ ਵੀ ਜਿਸ ਦਿਨ ਦਾ ਮਾਮਲਾ ਹੋਇਆ ਮਾਨਸਾ ਮੈਂ ਹਾਈ ਕੋਰਟ ਛੱਡ ਕੇ ਮਾਪ ਤੇ ਆ ਗਿਆ ਅੰਕਲ ਬੈਠੇ ਨੇ ਹਵਾਰਾ ਸਾਹਿਬ ਮੈਂ ਪਹਿਲੇ ਦਿਨ ਆਪਾਂ ਨੂੰ ਮਿਲ ਕੇ ਗਏ ਸੀ ਇਹਨਾਂ ਤੋਂ ਅਸ਼ੀਰਵਾਦ ਲਿਆ ਅੰਕਲ ਤੋਂ ਅਸ਼ੀਰਵਾਦ ਲੈ ਕੇ ਅਸੀਂ ਆਪਣੀ ਸੰਘਰਸ਼ ਵਿੱਢਿਆ ਦੋਵੇਂ ਭਰਾ ਮੇਰੇ ਕੋਲ ਬੈਠੇ ਨੇ ਇਹ ਮਾਨਸਾ ਕੋਈ ਅਸੀਂ ਅੱਜ ਦੇ ਨਹੀਂ ਅਸੀਂ ਜਿਸ ਦਿਨ ਅਸੀਂ ਵੀਰੇਣਾ ਕੋ ਗਏ ਸੀ ਨਾ ਅਸੀਂ ਉਸ ਦਿਨ ਦੇ ਝੁੜੇ ਹਾਂ ਸੋ ਸਿਰਫ ਇੰਨੀ ਗੱਲ ਹੀ ਕਹਾਂਗੇ ਕਿ ਦੇਖੋ ਜਿਹੜੀ ਵੀ ਬੋਰਡਸ ਹੋਣੀਆਂ ਨੇ ਐਸਾਂ ਮੋਂ ਸਾਹਿਬ ਨੂੰ ਕਿਹਾ ਸੀ ਤੁਸੀਂ ਮੈਡੀਕਲ ਬੋਰਡ ਕੌਨਸਟੀਟਿਊਟ ਕਰੋ ਜੇ ਦੇਖਿਆ ਜਾਵੇ ਐਸਐਮਓ ਸਾਹਿਬ ਨੇ ਕੰਪਲੈਂਸ ਕਰਤੀ ਬੋਰਡ ਕਨਸਟੀਟਿਊਟ ਕਰਤਾ ਜੇਕਰ ਨਹੀਂ ਪ੍ਰੋਡਿਊਸ ਕੀਤਾ ਤਾਂ ਐਸਐਮਓ ਸਾਫਟਵੇਅਰ ਰਿਪੋਰਟ ਦੇਣ ਕਿ ਰਿਪੋਰਟ ਨੂੰ ਕੀ ਜਾ ਸਾਹਿਬ ਨੇ ਜੇ ਰਿਪੋਰਟ ਆਏਗੀ ਵੀ ਭਾਈ ਇਹਨਾਂ ਨੇ ਕਨਸਟੀਟਿਊਟ ਕਰਤਾ ਸੀ ਪਰ ਨਹੀਂ ਪ੍ਰੋਡਿਊਸ ਕੀਤਾ ਤਾਂ ਫਿਰ ਉਹਨਾਂ ਨੇ ਬਰ ਕੋਰਟ ਦੇ ਉੱਪਰ ਟੇਕੇ ਉਹ ਆਪਣਾ ਜਿਹੜਾ ਵੀ ਉਹਨਾਂ ਨੇ ਲਿਖੜ ਤੁਸੀਂ ਕਹੋ ਐਕਸ਼ਨ ਕਰਨਾ ਹੈ ਉਹਨਾਂ ਨੂੰ ਕੋਰਟਸ ਨੇ ਕਰਨਾ ਹੀ ਕਰ ਸੋ ਮੈਂ ਵਾਈਂਡ ਅਪ ਕਰਦਾ ਉਸ ਤੋਂ ਉੱਪਰ ਵੀ ਭਾਵੇਂ ਆਨਰੇਬਲ ਹਾਈ ਕੋਰਟਸ ਨੇ ਸੁਪਰੀਮ ਕੋਰਟਸ ਨੇ ਟੇਕ ਆ ਜਾ ਕੇ ਅਸੀਂ ਅੱਜ ਗੱਲ ਕਰਦੇ ਸੀ ਮਾਨ ਸਾਹਿਬ ਇੱਕ ਛੋਟੀ ਜਿਹੀ 1 ਮਿੰਟ ਦੀ ਗੱਲ ਸੁਣਾਉਣਾ ਕਿਤੇ ਕੋਈ ਪੰਜਾਬ ਚ ਕਿਤੇ ਕਿਤੇ ਵੀ ਪੰਗਾ ਪੈ ਜਵੇ ਹਰਿਆਣੇ ਚ ਪੈ ਜਵੇ ਤਾਂ ਇੱਕ ਗੱਲ ਜੋ ਕਹਿੰਦੇ ਨੇ ਲੋਕ ਸਾਰੇ ਵੀ ਆਰ ਕੋਈ ਨਹੀਂ ਤੂੰ ਅੱਜ ਮੇਰਾ ੱਤਕਾ ਕਰ ਲਿਆ ਤੈਨੂੰ ਕੋਰਟ ਚ ਵਿਖਾਂਗੇ ਤੇ ਕੋਰਟ ਤੇ ਟੇਕ ਅੱਜ ਵੀ ਹੁੰਦੀ ਹੋਈ ਏ ਲੋਕਾਂ ਦਾ ਕਿਤੇ ਤੇ ਫੇਟੇ ਹੋਮ ਰੇਬਰ ਕੋਰਟ ਤੇ ਫੇਟੇ ਸੋ ਮੈਂ ਸਾਰਿਆਂ ਨੂੰ ਇੱਕੋ ਗੱਲ ਕਹਾਂਗਾ ਕਿ ਬਹੁਤ ਸੋਹਣੇ ਤਰੀਕੇ ਨਾਲ ਪੀਸਫੁਲ ਪ੍ਰੋਟੈਸਟ ਕੀਤਾ ਆਪਾਂ ਆਪਣੀ ਲੜਾਈ ਸ਼ਾਂਤਮਈ ਤੇ ਜਿਹੜਾ ਲੀਗਲ ਰੈਮਡੀਜ਼ ਅਵੇਲ ਕਰਨੀਆਂ ਨੇ ਆਪਾਂ ਉਸ ਮੁਤਾਬਕ ਕਰੀਏ ਤੇ ਸੈਕੰਡ ਡਿਸਓਬਿਡੀਅੰਸ ਜਿਹੜੇ ਕਰਦੇ ਨੇ ਉਹ ਆਪਣੀ ਕਰਨ ਨੂੰ ਖਮਿਆਲੀ ਪੁੱਤ ਰਾਂਗੇ ਸੋ ਆਪਾਂ ਜਿਹੜੀ ਵੀ ਵੀਰੇ ਦੀ ਸਟੇਟਮੈਂਟ ਸੰਦੀਪ ਸਿੰਘ ਦੀ ਅਸੀਂ ਮੁਲਾਕਾਤ ਕਰਕੇ ਆਏ ਆ ਆਦਰਵਾਇਜ਼ ਇੱਕ ਗੱਲ ਜਰੂਰ ਕਹਾਂਗਾ ਜਾਂਦਾ ਜਾਂਦਾ ਕਿ ਭਾਈ ਸੁਦੀਪ ਸਿੰਘ ਸੁਣੀ 35 ਮਿੰਟ ਬੈਠੇ ਆ ਮੈਂ ਗੱਲ ਕਹਿ ਸਕਦਾ ਆ ਵੀ ਜਿਸ ਤਰੀਕੇ ਦਾ ਤਸੱਦੁਰ ਟਾਂ ਤੋਂ ਬਾਅਦ ਵੀ ਪੂਰਾ ਜਲਵਾ ਔਰ ਪੂਰੀ ਚੜ੍ਹਦੀ ਕਲਾ ਦੇ ਨੇ ਬਸ ਇਹ बहुत बहुत nबा वैगrूजiका खalसाशुr वaगनह <laughs>